ਦੇਖੋ ਜੀ, ਅੱਜ ਅਸੀਂ ਇੱਥੇ ਆਏ ਹੈਗੇ, ਮਹਾਤਮਾ ਗਾਂਧੀ ਜੀ ਦਾ ਅੱਜ ਦੋ ਅਕਤੂਬਰ ਦਾ ਅ, ਦਿਨ ਹੈਗਾ ਔਰ ਸਾਡੇ ਦੇਸ਼ ਲਈ ਬੜੀ ਵੱਡੀ ਗੱਲ ਹੈ ਕਿ ਸਾਨੂੰ ਮਹਾਤਮਾ ਗਾਂਧੀ ਨੇ ਦੇਸ਼ ਨੂੰ ਆਜ਼ਾਦ ਕਰਾਇਆ। ਔਰ ਅੱਜ ਅਸੀਂ ਇੱਥੇ ਜਿਹੜਾ ਫ- ਇੱਥੇ ਅ, ਉਹਨਾਂ ਲਈ ਅੱਜ ਖੜੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ। ਔਰ ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਨੇ ਆਜ਼ਾਦ ਕਿਉਂ ਕਰਾਇਆ ਸੀ, ਇਹ ਤੇ ਸੋਚਦੇ ਹਾਂ ਕਿ ਆਜ਼ਾਦ ਤਾਂ ਕਰਾਇਆ, ਮਗਰ ਅੱਜ ਦੀ ਡੇਟ 'ਚ ਦੇਖਿਆ ਜਾਵੇ ਕਿ ਜਿਹੜਾ ਆਮ ਬੰਦਾ ਜਿਹਨੂੰ ਲੈ ਕੇ ਮਹਾਤਮਾ ਗਾਂਧੀ ਜੀ ਅੱਗੇ ਚੱਲੇ ਸੀਗੇ, ਜਿਹੜੇ ਅੱਜ ਦੇ ਨੇਤਾ ਹੈਗੇ, ਉਹ ਆਮ ਬੰਦੇ ਨੂੰ ਬਿਲਕੁਲ ਹੀ ਛੱਡ ਚੁੱਕੇ ਹੈਗੇ ਆ। ਅੱਜ ਸਾਨੂੰ ਫਿਰ ਇਕੱਠੇ ਹੋਣ ਦੀ ਲੋੜ ਹੈ, ਹਰ ਗਰੀਬ ਨੂੰ, ਹਰ ਅਮੀਰ ਨੂੰ, ਹਰ ਆਮ ਬੰਦੇ ਨੂੰ, ਤਾਂ ਕਿ ਖੜੇ ਹੋ ਕੇ ਆਪਣੇ ਹੱਕਾਂ ਵਾਸਤੇ ਅ, ਕਿਹਾ ਜਾਵੇ, ਕਿਉਂਕਿ ਦੇਖਿਆ ਜਾਵੇ ਅੱਜ ਚਾਰੇ ਪਾਸੇ ਆਮ ਬੰਦੇ ਦੀ, ਜਿਹੜਾ ਬੰਦਾ ਹੈਗਾ, ਜਿਹੜਾ ਆਮ ਵਪਾਰੀ ਹੈ, ਉਹ ਉਹਦੀ ਕੋਈ ਸੁਣਨ ਵਾਲਾ ਕੋਈ ਨਹੀਂ। ਅੱਜ ਸਾਨੂੰ ਇਕੱਠੇ ਹੋ ਕੇ, ਸਾਡੇ ਕਾਨੂੰਨ 'ਚ ਸਾਰੇ ਅਧਿਕਾਰ ਹੈਗੇ ਹਰ ਬੰਦੇ ਵਾਸਤੇ, ਉਹ ਇਕੱਠੇ ਹੋ ਕੇ ਖੜੇ ਹੋਈਏ ਤਾਂ ਕਿ ਕੋਈ ਤੁਹਾਡੇ ਨਾਲ ਧੱਕਾ ਕਰਦਾ, ਕੋਈ ਕੰਮ ਨਹੀਂ ਕਰਦਾ, ਸੜਕ ਨਹੀਂ ਹੁੰਦੀ, ਉਹ ਸਾਡਾ ਹੱਕ ਹੈ। ਅਸੀਂ ਕਿਸੇ ਕੋਲ ਮਿੰਨਤਾਂ ਨਹੀਂ ਪਾਣੀਆਂ। ਜਿਹੜੀ ਸਾਡੀ ਜਿਹੜੀ ਪੈ- ਜਿਹੜਾ ਸਾਡਾ ਪੈ- ਦੇਸ਼ ਹੈਗਾ, ਇਹ ਡੈਮੋਕ੍ਰੈਟਿਕ ਕੰਟਰੀ ਹੈਗੀ ਹੈ, ਮਗਰ ਅੱਜ ਦੇ ਲੋਕਾਂ ਨੇ ਮਹਾਤਮਾ ਗਾਂਧੀ ਦੇ ਅਸੂਲਾਂ ਨੂੰ ਭੁਲਾ ਦਿੱਤਾ ਹੈ। ਮਹਾਤਮਾ ਗਾਂਧੀ ਨੂੰ ਅਸੀਂ ਵਰਲਡ ਸਾਰਾ ਘੁੰਮਦੇ ਹਾਂ, ਹਰ ਜਗ੍ਹਾ ਤੇ ਮਹਾਤਮਾ ਗਾਂਧੀ ਦੀ ਇੱਜ਼ਤ ਹੁੰਦੀ ਹੈ, ਉਹਨਾਂ ਦੇ ਬਾਰੇ ਕਿਤਾਬਾਂ ਲਿਖੀਆਂ ਜਾਂਦੀਆਂ, ਉਹਨਾਂ ਦੇ ਉੱਪਰ ਪੀ ਐਚ ਡੀ ਹੁੰਦੀ ਹੈ। ਮਗਰ ਸਾਡੇ ਮੁਲਕ ਦੇ ਵਿੱਚ ਅਸੀਂ ਮੰਨਦੇ ਤਾਂ ਹੈ ਮਹਾਤਮਾ ਗਾਂਧੀ ਸਾਡੇ ਦੇਸ਼ ਦੇ, ਮਗਰ ਉਹਨਾਂ ਦੇ ਬਿਲਕੁਲ ਅਸੂਲਾਂ ਤੇ ਚੱਲਣ ਦਾ ਸਾਡਾ ਬਹੁਤ ਜ਼ਿਆਦਾ ਕੋਈ ਹੈ ਨਹੀਂ। ਔਰ ਅੱਜ ਅਸੀਂ ਸਾਰੇ ਇਕੱਠੇ, ਸਾਡੇ ਭਰਾ ਜਿਹੜੇ ਹਿਮਾਚਲ ਦੇ ਸਾਡੇ ਭਰਾ ਖੜੇ ਹੋਏ, ਫਰੈਂਡਸ ਆਫ ਹਿਮਾਚਲ ਜਿੰਨੇ ਵੀ ਸਾਡੇ ਹੈਗੇ ਆ, ਅੱਜ ਅਸੀਂ ਇਹ- ਇਸ ਚੀਜ਼ ਦਾ ਪ੍ਰਣ ਕਰਾਂਗੇ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ ਦੇ ਉੱਪਰ ਕਿ ਅਸੀਂ ਸੱਚ ਬੋਲਾਂਗੇ ਔਰ ਕਿਸੇ ਕੋਲ ਡਰਾਂਗੇ ਨਹੀਂ। ਅਸੀਂ ਕਿਸੇ ਨੂੰ ਡਰਾਣਾ ਵੀ ਨਹੀਂ, ਨਾ ਕਿਸੇ ਕੋਲੋਂ ਡਰਨਾ, ਨਾ ਕਿਸੇ ਨੂੰ ਡਰਾਣਾ, ਔਰ ਆਪਣੀ ਗੱਲ ਸੱਚ ਕਹਿਣੀ ਹੈ, ਜੋ ਮਰਜ਼ੀ ਹੋ ਜਾਏ, ਉਹਦੇ ਵਿੱਚ ਸਾਨੂੰ ਕੋਈ ਡਰ ਨਹੀਂ। ਜੇ ਕਿਸੇ ਨੂੰ ਕੋਈ ਡਰ ਹੋਵੇ, ਅਸੀਂ ਖੜੇ ਆ, ਉਹਨੂੰ ਸਿੱਧਾ ਕਰ ਦਾਂਗੇ, ਕਿ- ਕਿਉਂਕਿ ਮਹਾਤਮਾ ਗਾਂਧੀ ਦੇ ਅਸੂਲਾਂ ਨਾਲ ਹੀ ਅਸੀਂ ਕਿਸੇ ਨੂੰ ਕਿਸੇ ਦੇ ਹਥਿਆਰ ਨਹੀਂ ਚੱਕਣਾ, ਨਾ ਕਿਸੇ ਨੂੰ ਡਰਾਉਣਾ। ਮਗਰ ਸਾਨੂੰ ਕੋਈ ਡਰਾਊਗਾ, ਸਾਡੀ ਗੱਲ ਨੂੰ ਦ- ਦਬਾਊਗਾ, ਉਹਨੂੰ ਅਸੀਂ ਬਿਲਕੁਲ ਸੁਧਾਰਾਂਗੇ ਔਰ ਮਹਾਤਮਾ ਗਾਂਧੀ ਦੇ ਅਸੂਲਾਂ ਤੇ ਚੱਲਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਅੱਜ ਪ੍ਰਣ ਲੈਂਦੇ ਹਾਂ ਮਹਾਤਮਾ ਗਾਂਧੀ ਦੇ ਜਨਮ ਦਿਨ ਦੇ ਉੱਪਰ।